ਕੀ ਵਿਆਹ ਤੋਂ ਬਾਅਦ ਧੀਆਂ ਸੱਚਮੁੱਚ ਪਰਾਈ ਹੋ ਜਾਂਦੀਆਂ ਹਨ? ਪਤੀ ਦੋ ਦਿਨ ਲਈ ਆਫਿਸ ਦੇ ਕੰਮ ਨਾਲ ਦੂਜੇ ਸ਼ਹਿਰ ਜਾ ਰਿਹਾ ਸੀ ਤਾਂ ਪਤਨੀ ਨੂੰ ਕਿਹਾ, ਚੱਲ ਤੈਨੂੰ ਪੇਕੇ ਛੱਡ ਦਵਾਂ, ਇੱਥੇ ਘਰੇ ਇਕੱਲੀ ਰਹਿ ਕੇ ਕੀ ਕਰੇਂਗੀ ਤੇ ਨਾਲੇ ਇਕੱਲੀ ਤੂੰ ਤਾਂ ਡਰਦੀ ਵੀ ਬਹੁਤ ਹੈ। ਉਹ ਖੁਸ਼ੀ-ਖੁਸ਼ੀ ਤਿਆਰ ਹੋ ਗਈ। ਪੇਕੇ ਘਰ ਦਾ ਦਰਵਾਜ਼ਾ ਖੁੱਲ੍ਹਾ ਸੀ। ਮਾਂ ਅਤੇ ਬਾਪੂ ਵਿਹੜੇ 'ਚ ਬੈਠੇ ਰੋਟੀ ਖਾ ਰਹੇ ਸਨ ਅਚਾਰ ਅਤੇ ਚਟਣੀ ਨਾਲ। ਸੁੱਖ ਸਾਂਦ ਪੁੱਛਣ ਤੋਂ ਬਾਅਦ ਉਸਨੇ ਆਪਣੇ ਬਾਪੂ ਨੂੰ ਕਿਹਾ, ਤੁਸੀਂ ਤਾਂ ਅਚਾਰ ਤੇ ਚਟਣੀ ਨਾਲ ਕਦੇ ਰੋਟੀ ਖਾਂਦੇ ਹੀ ਨਹੀਂ ਸੀ ਤੇ ਫਿਰ ਅੱਜ ਕਿਉਂ? ਤਾਂ ਬਾਪੂ ਨੇ ਕਿਹਾ, ਪੁੱਤਰ ਜੀ ਕਦੇ-ਕਦੇ ਖਾ ਲੈਣੀ ਚਾਹੀਦੀ ਆ, ਕਦੇ-ਕਦੇ ਖਾਣ ਦਾ ਮਜ਼ਾ ਹੀ ਅਲੱਗ ਹੈ। ਹਾਲਾਂਕਿ ਉਹਨਾਂ ਨੇ ਇਹ ਗੱਲ ਹੱਸਦੇ ਹੋਏ ਕਹੀ ਸੀ, ਪਰ ਉਸਨੇ ਆਪਣੇ ਬਾਪੂ ਦੀਆਂ ਅੱਖਾਂ ਵਿੱਚ ਬੇਵਸੀ ਵੇਖ ਲਈ ਸੀ। ਉਦੋਂ ਹੀ ਭਾਬੀ ਬਾਹਰ ਆਈ ਤੇ ਮੂੰਹ ਤੇ ਝੂਠੀ ਜਿਹੀ ਮੁਸਕਾਨ ਨਾਲ ਪੁੱਛਿਆ, ਰਹਿਣ ਆਈ ਹੋ? ਉਸਨੇ ਖੁਸ਼ ਹੁੰਦੇ ਹੋਏ ਕਿਹਾ, ਹਾਂ। ਭਾਬੀ, ਮੇਰੇ ਪਤੀ ਦੋ ਦਿਨਾਂ ਲਈ ਸ਼ਹਿਰ ਗਏ ਨੇ ਤੇ ਜਾਂਦੇ ਹੋਏ ਮੈਨੂੰ ਇੱਥੇ ਛੱਡ ਗਏ। ਤਾਂ ਭਾਬੀ ਨੇ ਕਿਹਾ, ਮੈਂ ਤੇਰੇ ਲਈ ਚਾਹ ਪਾਣੀ ਬਣਾ ਲਵਾਂ। ਉਹ ਆਪਣੀ ਬੇਬੇ ਦੇ ਨਾਲ ਰੋਟੀ ਵਾਲੇ ਭਾਂਡੇ ਸਮੇਟਣ ਲੱਗੀ ਤੇ ਕਹਿਣ ਲੱਗੀ, ਮੈਂ ਵੀ ਭਾਬੀ ਦੀ ਮਦਦ ਕਰ ਦਿਆਂ ਤੇ ਨਾਲ ਹੀ ਵੀਰੇ ਨੂੰ ਮਿਲ ਆਵਾਂ। ਇਹ ਕਹਿੰਦੇ ਹੋਏ ਉਹ ਅੰਦਰ ਚਲੀ ਗਈ। ਭਾਂਡੇ ਰਸੋਈ 'ਚ ਰੱਖ ਕੇ ਉਹ ਵੀਰੇ ਦੇ ਕਮਰੇ ਵੱਲ ਚੱਲ ਪਈ ਤਾਂ ਉਸ ਨੂੰ ਵੀਰੇ ਅਤੇ ਭਾਬੀ ਦੀ ਆਵਾਜ਼ ਸੁਣਾਈ ਦਿੱਤੀ। ਭਾਬੀ ਵੀਰੇ ਨੂੰ ਕਹਿ ਰਹੀ ਸੀ ਕਿ ਤੇਰੀਆਂ ਭੈਣਾਂ ਨੂੰ ਵਿਆਹ ਤਾਂ ਦਿੱਤਾ, ਪਰ ਬੇਬੇ ਬਾਪੂ ਦਾ ਘਰ ਫਿਰ ਵੀ ਨਾ ਛੱਡਿਆ ਹੁਣ ਤੱਕ। ਜਿਹੜੀ ਦਾ ਦਿਲ ਕਰਦਾ ਹੈ ਮੂੰਹ ਚੁੱਕ ਕੇ ਆਪਣੇ ਬੱਚਿਆਂ ਸਣੇ ਹੀ ਤੁਰ ਆਉਂਦੀਆਂ। ਤਾਂ ਵੀਰੇ ਨੇ ਕਿਹਾ, ਤੇਰਾ ਕੀ ਖਾਂਦੀਆਂ ਨੇ, ਇੱਥੇ ਨਹੀਂ ਆਉਣਗੀਆਂ ਤਾਂ ਕਿੱਥੇ ਜਾਣਗੀਆਂ? ਤਾਂ ਭਾਬੀ ਨੇ ਵੀ ਗੁੱਸੇ 'ਚ ਬਿਲਬਿਲਾਉਂਦੇ ਕਿਹਾ, ਬਸ ਹੁਣ ਮੇਰੇ ਤੋਂ ਨਹੀਂ ਹੁੰਦੀ ਤੇਰੇ ਕਬੀਲੇ ਵਾਲਿਆਂ ਦੀ ਹੋਰ ਸੇਵਾ। ਤੇਰੇ ਬੇਬੇ ਬਾਪੂ ਨੂੰ ਸਾਂਭਦੀ ਹਾਂ, ਉਹਨਾਂ ਨੂੰ ਰੋਟੀ ਦਿੰਦੀ ਹਾਂ, ਇਹੀ ਅਹਿਸਾਨ ਸਮਝੋ। ਵੀਰੇ ਅਤੇ ਭਾਬੀ ਦੀਆਂ ਗੱਲਾਂ ਸੁਣ ਕੇ ਉਹ ਹੈਰਾਨ ਰਹਿ ਗਈ। ਉਸ ਦੀ ਆਵਾਜ਼ ਉਸ ਦੇ ਮੂੰਹ 'ਚ ਦੱਬ ਕੇ ਰਹਿ ਗਈ ਤੇ ਉਹ ਉਲਟੇ ਪੈਰ ਵਾਪਸ ਮੁੜ ਗਈ। ਥੋੜ੍ਹੀ ਦੇਰ ਬਾਅਦ ਫੋਨ ਤੇ ਝੂਠੀ ਮੂਠੀ ਗੱਲ ਕਰਦੇ ਹੋਏ ਬਾਹਰ ਨਿਕਲੀ। ਅੱਛਾ ਮਾਂ, ਤੁਸੀਂ ਸਾਰੇ ਵੀ ਆ ਗਏ ਪਿੰਡ ਤੋਂ? ਪਹਿਲਾਂ ਹੀ ਦੱਸ ਦਿੰਦੇ ਤਾਂ ਮੈਂ ਪੇਕੇ ਆਉਂਦੀ ਹੀ ਨਾ। ਚੰਗਾ ਤੁਸੀਂ ਪਰੇਸ਼ਾਨ ਨਾ ਹੋਵੋ, ਐਦਾਂ ਕਰੋ ਤੁਸੀਂ ਪੜੋਸੀਆਂ ਦੇ ਘਰ ਬੈਠੋ ਤੇ ਮੈਂ ਹੁਣੇ ਆਉਂਦੀ ਹਾਂ। ਬੇਬੇ ਬਾਪੂ ਨੇ ਦੇਖਿਆ ਤਾਂ ਹੈਰਾਨੀ ਨਾਲ ਪੁੱਛਿਆ, ਪੁੱਤ ਕੀ ਹੋਇਆ? ਹੁਣੇ ਤਾਂ ਆਈ ਸੀ ਤੇ ਹੁਣੇ ਹੀ ਜਾ ਰਹੀ ਹੈ। ਕਹਿਣ ਲੱਗੀ, ਨਹੀਂ ਬੇਬੇ ਬਾਪੂ, ਮੇਰੀ ਸੱਸ ਤੇ ਸਹੁਰਾ ਜੀ ਆਏ ਹੋਏ ਨੇ, ਉਹਨਾਂ ਨੂੰ ਐਵੇਂ ਕਿਵੇਂ ਛੱਡ ਦਿਆਂ, ਹੁਣ ਤਾਂ ਮੈਂ ਚੱਲੀ, ਫਿਰ ਕਦੇ ਆਵਾਂਗੀ। ਤੁਸੀਂ ਦੋਨੋਂ ਆਪਣਾ ਖਿਆਲ ਰੱਖਣਾ। ਆਪਣੇ ਹੰਝੂਆਂ ਨੂੰ ਦਬਾਉਂਦੇ ਹੋਏ ਉਹ ਆਪਣੇ ਬੇਬੇ ਬਾਪੂ ਨੂੰ ਮਿਲੀ ਤੇ ਭਰੇ ਹੋਏ ਕਦਮਾਂ ਨਾਲ ਖੁਦ ਨੂੰ ਹੌਸਲਾ ਦਿੰਦੇ ਹੋਏ ਆਪਣੇ ਸਹੁਰੇ ਘਰ ਵਾਪਸ ਚਲੀ ਗਈ। ਉਸ ਰਾਤ ਦੇ ਖਾਣੇ 'ਚ ਨਮਕ ਜ਼ਿਆਦਾ ਲੱਗ ਰਿਹਾ ਸੀ, ਜਦੋਂ ਕਿ ਉਹ ਨਮਕ ਉਸ ਦੇ ਗਲ 'ਚ ਉਤਰ ਰਹੇ ਹੰਝੂਆਂ ਦਾ ਸੀ। ਇਹ ਸੱਚ ਹੈ ਕਿ ਪੇਕੇ ਬੇਬੇ ਬਾਪੂ ਨਾਲ ਹੀ ਹੁੰਦੇ ਹਨ, ਪਰ ਕਦੇ-ਕਦੇ ਉਹਨਾਂ ਦੇ ਹੁੰਦਿਆਂ ਵੀ ਉਹ ਬੇਬਸ ਹੋ ਜਾਂਦੇ ਨੇ।